ਦਰਅਸਲ ਅੱਜ ਅਸੀਂ ਜਿਹੜਾ ਇਹ ਹਲਕਾ ਪਟਿਆਲਾ ਦਿਹਾਤੀ ਹੈ, ਉਹਦਾ ਪਿੰਡ ਹੈ ਕੈਦੂਪੁਰ, ਉਰੇ ਖੜ੍ਹੇ ਹਾਂ ਅਸੀਂ। ਮੈਨੂੰ ਹੁਣੇ-ਹੁਣੇ ਸਾਡੇ ਆਨਰੇਬਲ ਸਤਿਕਾਰਯੋਗ ਡਾਕਟਰ ਬਲਬੀਰ ਸਿੰਘ ਜੀ, ਜੋ ਕੈਬਨਿਟ ਮਿਨਿਸਟਰ ਪੰਜਾਬ ਨੇ, ਹੈਲਥ ਮਿਨਿਸਟਰ, ਉਹਨਾਂ ਦੀ ਕਾਲ ਆਈ ਸੀ ਕਿ ਸੌਂਦ ਸਾਹਿਬ, ਮੇਰੀ ਕਨਸਟੀਟੂਐਂਸੀ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਅਨਫੋਰਚੂਨੇਟ ਘਟਨਾ ਵਾਪਰੀ ਹੈ। ਉਹ ਖੁਦ ਅੱਜ ਅੰਮ੍ਰਿਤਸਰ ਸੀ, ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਇਮੀਡੀਏਟਲੀ ਉੱਥੇ ਪਹੁੰਚੋ। ਸੋ ਅਸੀਂ ਪੂਰੇ ਪ੍ਰਸ਼ਾਸਨ ਦੇ ਨਾਲ, ਡਿਪਟੀ ਕਮਿਸ਼ਨਰ, ਸਾਡੇ ADC, ਸਾਡੇ SDM, ਸਾਰਿਆਂ ਦੇ ਨਾਲ ਅਸੀਂ ਅੱਜ ਉਰੇ ਪਹੁੰਚੇ ਹਾਂ। ਤੇ ਜਿੱਥੇ ਅੱਜ ਮੌਕੇ ਦੇ ਉੱਤੇ ਇਹ ਕੱਲ੍ਹ ਘਟਨਾ ਵਾਪਰੀ ਸੀ, ਅੱਗ ਲੱਗੀ ਹੈ, ਅੱਜ ਅਸੀਂ ਉਰੇ ਪਹੁੰਚੇ ਹਾਂ ਕੈਦੂਪੁਰ ਵਿਖੇ। ਲੰਬੜਦਾਰ ਸਾਹਿਬ, ਸਰਪੰਚ ਸਾਹਿਬ ਸਾਰੇ ਜਣੇ ਅੱਜ ਨਾਲ ਉਰੇ ਪਹੁੰਚੇ ਨੇ। ਤੇ ਦੇਖੋ, ਜਿਹੜੀ ਤਾਂ ਨਾੜ ਸੀ, ਇਹ ਫਸਲ ਤਾਂ ਕੱਟੀ ਗਈ ਸੀ, ਨਾੜ ਖੜ੍ਹੀ ਸੀ। ਨਾੜ ਦਾ ਜਿਹੜਾ ਤਾਂ ਨੁਕਸਾਨ ਹੋਇਆ, ਉਹ ਤਾਂ ਡਾਕਟਰ ਬਲਬੀਰ ਸਿੰਘ ਜੀ ਨੇ ਮੈਨੂੰ ਖੁਦ ਇਹ ਸ਼ੋਰ ਕੀਤਾ ਹੈ ਕਿ ਜਿਹੜਾ ਵੀ ਕੋਈ ਨੁਕਸਾਨ, ਮਾਲੀ ਨੁਕਸਾਨ ਹੋਇਆ, ਉਹਦੇ ਭਰਪਾਈ ਉਹ ਕਹਿੰਦੇ ਮੈਂ ਆਪਣੇ ਆਪ ਪੂਰੀ ਕਰਕੇ ਦਊਂਗਾ। ਬਿਲਕੁਲ ਕਿਸੇ ਕਿਸਮ ਦੀ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ, ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਪਰ ਇੱਕ ਦੁੱਖ ਦੀ ਗੱਲ ਇਹ ਆ ਵੀ ਇਹਦੇ 'ਚ ਇੱਕ ਬੰਦਾ ਜਾਣੀ ਕਿ ਇਸ ਅੱਗ ਦੀ ਲਪੇਟ 'ਚ ਆ ਗਿਆ ਸੀ, ਤੇ ਉਹ ਜਿਹੜੀ ਪਿੱਛੇ ਤੁਸੀਂ ਉਹ ਜਿੱਥੇ ਕੁ ਨੂੰ ਉਹ ਸਮਾਧ ਦੇਖਦੇ ਹੋ, ਕਹਿੰਦੇ ਉੱਥੇ ਉਹ ਬੰਦਾ ਥੋੜ੍ਹਾ ਜਿਹਾ ਝੁਲਸ ਗਿਆ ਸੀ ਤੇ ਉਹਨੂੰ ਜ਼ੇਰੇ ਇਲਾਜ ਉਹਨੂੰ ਪਹਿਲਾਂ ਉਰੋਂ ਰਜਿੰਦਰਾ ਭੇਜੇ ਗਏ, ਰਜਿੰਦਰਾ ਤੋਂ PGI ਭੇਜ ਦਿੱਤਾ ਗਿਆ। PGI doctor Balbir Singh ji ਨੇ ਖੁਦ ਉਹਦੀ ਮਤਲਬ ਕਿ ਡਾਕਟਰਾਂ ਨਾਲ ਗੱਲ ਕਰਕੇ ਬੜੀ ਬਰੀਕੀ ਨਾਲ ਉਹਦੀ ਸਾਰੀ ਪੁੱਛਿਆ ਵੀ ਕਿੰਨਾ ਕੁ ਮਤਲਬ ਕਿ ਆਪਾਂ ਉਹ ਕੱਲ੍ਹ ਨੂੰ ਡਾਕਟਰ ਬਲਬੀਰ ਸਿੰਘ ਹੈਲਥ ਮਿਨਿਸਟਰ ਸਾਹਿਬ ਉੱਥੇ ਜਾਣਗੇ ਵੀ, ਖੁਦ ਜਾਣਗੇ PGI ਦੇ ਵਿੱਚ, ਤੇ ਉਹਦਾ ਸਾਰਾ ਜਿੰਨਾ ਵੀ ਇਲਾਜ ਦੇ ਉੱਤੇ ਚਾਹੇ ਖਰਚਾ ਆਵੇ, ਉਹਦੀ ਦਵਾਈਆਂ ਤੇ ਖਰਚਾ ਆਵੇ, ਕੁਛ ਵੀ ਆਵੇ, PGI ਦੇ ਡਾਕਟਰਸ ਦੇ ਨਾਲ ਉਹ ਮਤਲਬ ਗੱਲ ਕਰਕੇ ਅਸੀਂ ਹਰ ਕਿਸਮ ਦਾ ਜਾਣੀ ਕਿ ਸਰਕਾਰ ਪੱਖੋਂ ਜਾਣੀ ਕਿ ਕਿਸੇ ਕਿਸਮ ਦੀ ਉਹਨੂੰ ਦੁੱਖ ਤਕਲੀਫ ਨਹੀਂ ਆਉਣ ਦਿੰਦੇ। ਤਾਂ ਮੌਸਮ ਦੇ ਵਿੱਚ ਤਬਦੀਲੀ ਹੈ, ਇੱਕਦਮ ਮੌਸਮ ਦੇ ਵਿੱਚ ਤੁਸੀਂ ਦੇਖੋ ਹੀਟ ਆਈ ਹੈ ਕਾਫੀ ਜ਼ਿਆਦਾ। ਦੂਸਰਾ, ਆਹ ਤਾਂ ਜਿਵੇਂ ਦੱਸਿਆ ਸੀ ਮੈਨੂੰ ਪਿੰਡ ਵਾਸੀਆਂ ਨੇ ਸਾਰਿਆਂ ਨੇ ਦੱਸਿਆ, ਆਹ ਤਾਂ ਰੋਡ ਦੇ ਉੱਤੇ ਹੀ ਕੋਈ ਜਾਂਦਾ ਹੋਇਆ, ਜਿਵੇਂ ਕੋਈ ਮਤਲਬ ਕਿ ਕੋਈ ਪ੍ਰਵਾਸੀ ਬੰਦਾ ਜਾਂ ਕੋਈ ਪਤਾ ਨਹੀਂ ਕੌਣ ਹੋਊਗਾ, ਜਿਹਨੇ ਜਾਣੀ ਕਿ ਉਰੇ ਉਹ ਕਰਤਾ ਇਹ, ਜਿਹਦੇ ਤੋਂ ਅੱਗ ਫੈਲਦੀ ਫੈਲਦੀ ਇਹ ਸਾਰੇ ਹੀ ਇਸ ਏਰੀਏ ਕੰਨੀ ਨੂੰ ਫੈਲ ਗਈ। ਸੋ ਮਤਲਬ ਇਸ ਤਰ੍ਹਾਂ ਦੀ ਘਟਨਾ ਇਹ ਕਿਤੇ ਵੀ ਕਿਵੇਂ ਵੀ ਵਾਪਰ ਸਕਦੀ ਹੈ, ਕੋਈ ਪਤਾ ਨਹੀਂ ਹੁੰਦਾ ਇਸ ਚੀਜ਼ ਦਾ। ਇਹਦੇ ਤਾਂ ਵਿੱਚ ਦੀ ਕੋਈ ਵੱਡੀ ਤਾਰ ਵੀ ਨਹੀਂ ਲੰਘਦੀ ਵੀ ਆਪਾਂ ਕਹੀਏ ਸਪਾਰਕਿੰਗ ਹੋ ਗਈ। ਸੋ ਵੱਖ-ਵੱਖ ਕਾਰਨ ਬਣ ਜਾਂਦੇ ਨੇ। ਹੁਣ ਦੇਖੋ, ਇਹ ਚੀਜ਼ ਦਾ ਕਾਰਨ ਹੈ, ਇਹ ਓਪਨ ਖੁੱਲ੍ਹੇ ਅਸਮਾਨ ਦੇ ਥੱਲੇ ਹੈ, ਕੀ ਕਾਰਨ ਬਣੇ ਇਹਦਾ ਤਾਂ ਹੁਣ ਪਰਮਾਤਮਾ ਹੀ ਦੱਸ ਸਕਦਾ। ਪਰ ਜਿਹੜਾ ਨੁਕਸਾਨ ਹੋਇਆ, ਨੁਕਸਾਨ ਦੀ ਭਰਪਾਈ ਹੈ ਜਿਹੜੀ, ਉਹ ਅਸੀਂ ਤੁਹਾਨੂੰ ਇਹ ਸ਼ੋਰ ਕਰਦੇ ਹਾਂ ਪੱਕਾ 100%।
ਦੇਖੋ ਜੀ, ਇਹ ਪੰਜਾਬ ਸਰਕਾਰ ਦਾ ਬਹੁਤ ਵਧੀਆ ਸ਼ਲਾਘਾਯੋਗ ਕਦਮ ਆ। ਕੱਲ੍ਹ ਇੱਥੇ ਸ਼ਾਮੀ ਅੱਗ ਲੱਗ ਗਈ ਸੀਗੀ। ਅੱਗ ਤਾਂ ਚਲੋ ਨਾੜ ਨੂੰ ਲੱਗੀ ਹੈ, ਪਰ ਫਿਰ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਬਲਬੀਰ ਸਿੰਘ ਜੀ, ਸਿਹਤ ਮੰਤਰੀ ਪੰਜਾਬ, ਉਹਨਾਂ ਨੇ ਸਰਦਾਰ ਤਰੁਨਪ੍ਰੀਤ ਸਿੰਘ ਸੌਂਦ, ਪੰਚਾਇਤ ਮੰਤਰੀ ਪੰਜਾਬ ਨੂੰ ਭੇਜਿਆ ਕਿ ਵੀ ਤੁਸੀਂ ਮੌਕੇ ਤੇ ਹਾਲਾਤ ਦੇਖੋ, ਪਰ ਮੰਤਰੀ ਸਾਹਿਬ ਆਏ ਨੇ, ਇਹਨਾਂ ਨੇ ਵਿਸ਼ਵਾਸਨ ਦਵਾਇਆ ਵੀ ਉਸ ਜਿਹੜਾ ਮਜ਼ਦੂਰ ਜਲ ਗਿਆ ਅੱਗ ਨਾਲ, ਵੀ ਉਹਦਾ ਜਿਹੜਾ ਵੀ ਇਲਾਜ ਹੋਊਗਾ PGI 'ਚ ਸਾਰਾ ਫ੍ਰੀ ਹੋਊਗਾ ਤੇ ਬਾਕੀ ਜੋ ਵੀ ਅਸੀਂ ਮਦਦ ਕਰ ਸਕਦੇ ਹਾਂ ਪੰਜਾਬ ਸਰਕਾਰ ਵੱਲੋਂ ਜ਼ਰੂਰ ਕਰਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਇੰਨਾ ਜਲਦੀ ਪਹੁੰਚਣਾ ਮੰਤਰੀ ਦਾ?
ਬਹੁਤ ਵਧੀਆ ਜੀ। ਤੇ ਮੰਤਰੀ ਸਾਹਿਬ ਅੱਜ ਕਿਤੇ ਬਾਹਰ ਸੀਗੇ, ਉਹਨਾਂ ਨੇ ਨਾ ਮੰਤਰੀ ਸਾਹਿਬ ਦੀ ਡਿਊਟੀ ਲਾਈ। ਬਹੁਤ ਵਧੀਆ ਸ਼ਲਾਘਾਯੋਗ ਕਦਮ ਆ ਪੰਜਾਬ ਸਰਕਾਰ ਦਾ।
ਸਰਕਾਰ ਦਾ ਧੰਨਵਾਦ ਕਰਦੇ ਹਾਂ ਅਸੀਂ, ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਜੇ ਕਿਸਾਨਾਂ ਦੀ ਸੁਣੀ ਹੈ ਤੇ ਕਿਸਾਨ ਨੂੰ ਸਹਾਰਾ ਹੋ ਜਾਂਦਾ ਦੁੱਖ ਦੇ ਟਾਈਮ 'ਚ। ਧੰਨਵਾਦ ਕਰਦੇ ਹਾਂ ਸਰਕਾਰ ਦਾ ਅਸੀਂ, ਇਸ ਕਰਕੇ ਮੰਤਰੀ ਸਾਹਿਬ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਮੰਤਰੀ ਉਸ ਜਗ੍ਹਾ ਤੇ ਪਹੁੰਚੇ ਨੇ ਜਿੱਥੇ ਕੱਲ ਇਹ ਘਟਨਾ ਵਾਪਰੀ ਹੈ, ਕਿਸ ਤਰ੍ਹਾਂ ਦਾ ਕਹਿਣਾ ਚਾਹੁੰਦੇ ਹੋ ਪੰਜਾਬ ਸਰਕਾਰ?
ਠੀਕ ਹੈ ਜੀ, ਬਹੁਤ ਵਧੀਆ ਕਰਿਆ ਇਹਨਾਂ ਨੇ, ਦੁੱਖ 'ਚ ਨਾਲ ਖੜੇ ਨੇ ਕਿਸਾਨਾਂ ਦੇ ਵੀ, ਉਹ ਪਰਿਵਾਰ ਦੇ ਵੀ, ਤੇ ਬਹੁਤ ਵਧੀਆ ਉਪਰਾਲਾ ਹੈ ਪੰਜਾਬ ਸਰਕਾਰ ਦਾ।
ਕਿਸ ਤਰ੍ਹਾਂ ਲੱਗਿਆ ਸੀ ਤੁਸੀਂ ਵਿੱਚ ਸੀ ਅੱਗ ਬੁਝਾਉਣ ਦੇ ਵਿੱਚ ਸੀ ਮੌਕੇ ਤੇ?
ਇਹ ਅੱਗ ਉਰੇ ਆ ਲਿੰਕ ਰੋਡ ਪੈਂਦਾ ਨਾਲ ਆਹ, ਸਾਨੂੰ ਤਾਂ ਆਇਆ ਜਦੋਂ ਅੱਗ ਲੱਗੀ ਵੀ ਸੀਗੀ, ਕਹਿੰਦੇ ਵੀ ਕੋਈ ਸਿਗਰਟ ਬੀੜੀ ਵਾਲਾ ਜਾਂਦਾ ਜਾਂਦਾ ਕੋਈ ਛਿੱਟ ਗਿਆ ਹੋਊਗਾ ਪੀ ਕੇ, ਕਾਫੀ ਲਾਣ ਮਤਲਬ ਜਲ ਚੁੱਕਿਆ ਸੀ ਜਾਨੂੰ ਅਸੀਂ ਆਏ, ਤੇ ਉਹ ਬੰਦਾ ਤਾਂ ਅੱਗ ਬੁਝੀ ਤੋਂ ਦੇਖਿਆ ਸੀ ਨੇ, ਜਿਹੜੇ ਬੰਦੇ ਦਾ ਨੁਕਸਾਨ ਹੋਇਆ ਕਾਫੀ ਝੁਲਸ ਗਿਆ ਸੀਗਾ ਜਾਨੂੰ। ਸਾਰੇ ਅੱਗ ਬੁਝਾਉਣ 'ਚ ਬਿਜੀ ਸੀਗੇ, ਉਹ ਪਤਾ ਹੀ ਨਹੀਂ ਲੱਗਿਆ ਧੂਏ 'ਚ ਵੀ ਇੱਥੇ ਬੰਦਾ ਵੀ ਉਹ ਮਤਲਬ ਅੱਗ ਦੀ ਲਪੇਟ ਦੇ ਵਿੱਚ ਆ ਗਿਆ।